ਜਲੰਧਰ ਵਾਲਿਓ, ਦਿਲ ਕਰ ਲਓ ਵੱਡਾ, ਤੇ ਅੱਜ ਅਸੀਂ ਤੁਹਾਡੇ ਲਈ ਬਹੁਤ ਵਧੀਆ ਜਗ੍ਹਾ ਤੇ ਆਏ ਹਾਂ ਲੈ ਕੇ ਜੀ Rise and Shine Buffet. ਤੇ ਇਹ buffet ਵੀ ਬਹੁਤ ਜ਼ਿਆਦਾ ਮਹਿੰਗਾ ਨਹੀਂ ਹੈ, ਬਹੁਤ ਸਸਤਾ ਜਿਹਾ ਹੈਗਾ ਹੈ। ਤੇ ਤੁਹਾਨੂੰ ਅੱਜ ਦਿਖਾਉਣੇ ਆ, ਉਹਨਾਂ ਦੇ ਓਨਰ ਨਾਲ ਵੀ ਮਿਲਾਵਾਂਗੇ ਤੇ ਦਿਖਾਉਣੇ ਆ ਤੁਹਾਨੂੰ ਕੀ ਕੀ ਹੈਗਾ। ਆਜੋ, ਸਭ ਤੋਂ ਪਹਿਲਾਂ ਚੈੱਕ ਕਰਦੇ ਆ। ਬ੍ਰਦਰ, ਹੈਲੋ ਬ੍ਰਦਰ, ਕੀ ਹਾਲ ਜੀ?
ਹਾਂਜੀ, ਠੀਕ ਹੈ ਜੀ, ਤੁਸੀਂ ਸੁਣਾਓ?
ਅੱਛਾ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਇਹਦਾ ਟੇਸਟ?
ਬਹੁਤ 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 ਵਧੀਆ ਵੀ, ਬਹੁਤ ਟੇਸਟ ਹੈ ਜੀ।
ਵਧੀਆ ਆ। ਆਪਾਂ ਅਕਸਰ ਸੋਸ਼ਲ ਮੀਡੀਆ ਤੇ ਦੇਖਦੇ ਆ ਕਿ ਬੜੀਆਂ ਰੀਲਾਂ ਚੱਲ ਰਹੀਆਂ ਅੱਜ ਕੱਲ Rise and Shine ਦੀਆਂ, ਤੇ ਇਹਦੇ ਚ ਕਿੰਨੀ ਕੁ ਸੱਚਾਈ ਹੈ? ਆਣ ਕੇ ਇੱਥੇ ਤੁਸੀਂ ਗਰਾਊਂਡ ਲੈਵਲ ਤੇ ਖਾ ਰਹੇ ਆ, ਕਿੰਨਾ ਕੁ ਤੁਹਾਨੂੰ ਲੱਗਦਾ?
ਬਹੁਤ ਵਧੀਆ ਬਾਈ, ਬਹੁਤ ਟੇਸਟ ਹੈ ਜੀ ਖਾਣਾ। ਹਾਂਜੀ ਸ- ਹਾਂਜੀ, ਬਹੁਤ ਵਧੀਆ ਜੀ।
ਪੂਰਾ ਟੇਸਟ ਆ? ਕੀ ਖਾ ਰਹੇ ਹੋ ਤੁਸੀਂ?
ਆਹ ਦੋ ਤਿੰਨ ਸਬਜ਼ੀਆਂ ਜੀ, ਜੋ ਮਰਜ਼ੀ ਲਓ, ਜੋ ਮਰਜ਼ੀ ਖਾਓ।
ਓਕੇ, ਹਾਂਜੀ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਹਾਂਜੀ।
ਬਹੁਤ ਵਧੀਆ ਲੱਗਿਆ ਬਾਈ।
ਘੈਂਟ ਆ?
ਹਾਂਜੀ, ਬਹੁਤ ਅੱਛਾ ਖਾਣਾ। ਅਸੀਂ ਹਿਮਾਚਲ ਹਿਮਾਚਲ ਤੋਂ ਆਏ, ਇੱਥੇ ਕੰਮ ਕਰਦੇ ਆ ਤਾਂ ਅਸੀਂ ਇੱਥੇ ਡੇਲੀ ਆਉਂਦੇ ਆ।
ਅੱਛਾ, ਕੀ? ਅੱਛਾ, ਓਕੇ, ਡੇਲੀ ਡੇਲੀ ਆਉਂਦੇ ਤੁਸੀਂ?
ਦੋ ਤਿੰਨ ਦੋ ਤਿੰਨ ਦਿਨ ਦੋ ਤਿੰਨ ਦਿਨ ਹੋ ਗਏ ਸਾਨੂੰ ਆਉਂਦੇ ਨੂੰ।
ਓਕੇ ਓਕੇ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ, ਤਿੰਨ ਦਿਨ ਹੋ ਗਏ ਤੁਹਾਨੂੰ ਪਤਾ, ਵਧੀਆ ਤਾਂ ਹੀ ਆ ਰਹੇ ਹਾਂ ਅਸੀਂ।
ਅੱਛਾ, ਓਕੇ ਜੀ।
ਹਾਂਜੀ ਹਾਂਜੀ।
ਲਓ ਜੀ, ਦੇਖੋ ਤੁਸੀਂ ਇੱਥੇ ਆ ਬ੍ਰਦਰ ਖਾ ਰਹੇ, ਇਹਨਾਂ ਨੇ ਵੀ ਕਿਹਾ ਕਿ ਬਹੁਤ ਵਧੀਆ। ਤੇ ਆਜੋ ਆਪਾਂ ਉਹਨਾਂ ਦੇ ਓਨਰ ਨਾਲ ਵੀ ਗੱਲ ਕਰਦੇ। ਹਾਂਜੀ, ਕੀ ਹਾਲ ਚਾਲ ਜੀ ਜਨਾਬ?
ਸਤਿ ਸ਼੍ਰੀ ਅਕਾਲ ਜੀ। ਕੀ ਵਧੀਆ ਜੀ, ਤੁਸੀਂ ਸੁਣਾਓ, ਕੀ ਹਾਲ ਚਾਲ?
ਕਿਦਾਂ, ਠੀਕ ਠਾਕ ਹੋ? ਕੀ ਹਾਲ ਚਾਲ ਆ?
ਬਹੁਤ ਵਧੀਆ ਜੀ।
ਸਮਾਈਲ ਬੜੀ ਪਿਆਰੀ ਤੁਹਾਡੀ।
ਬਸ ਜੀ।
ਅੱਛਾ, ਸਮਾਈਲ ਦੇ ਨਾਲ ਨਾਲ ਕੀ ਕੀ ਇੱਥੇ ਹੈਗਾ ਆਪਣੇ ਕੋਲ, ਦੱਸੋ ਜੀ ਥੋੜਾ ਜਿਹਾ।
ਸਰ, ਆਪਣੇ ਤੋਂ buffet ਸਿਸਟਮ ਹੈ, ਜਿੱਦਾਂ ਕਿ ਇੱਕ ਸੌ ਉਨੰਜਾ ਦੇ ਵਿੱਚ ਤੁਹਾਨੂੰ ਵੈਜ ਮਿਲ ਜਾਏਗਾ ਤੇ ਤਿੰਨ ਸੌ ਉਨੰਜਾ ਤੁਹਾਨੂੰ ਨਾਨ ਵੈਜ ਮਿਲ ਜਾਏਗਾ।
ਕਿੰਨੇ ਕਿੰਨੇ ਚ?
ਇੱਕ ਸੌ ਉਨੰਜਾ ਚ।
ਇੱਕ ਸੌ ਉਣੰਜਾ ਦੇ ਵਿੱਚ?
ਬਿਲਕੁਲ ਸਰ।
ਵਾਹ ਵਾਹ, ਕੀ ਬਾਤ। ਅੱਛਾ, ਇੱਕ ਸੌ ਉਣੰਜਾ ਦੇ ਵਿੱਚ ਕੀ ਕੀ ਦੇ ਰਹੇ ਤੁਸੀਂ?
ਸਰ, ਇੱਕ ਸੌ ਉਨੰਜਾ ਤੁਹਾਨੂੰ ਵੈਜ ਸੈਕਸ਼ਨ ਆ ਜਾਂਦਾ, ਉਹਦੇ ਵਿੱਚ ਤੁਹਾਡੇ ਪਹਿਲਾਂ ਤਾਂ ਦਾਲ ਮੱਖਣੀ ਆ ਜਾਂਦੀ ਆਪਣੀ, ਸਭ ਤੋਂ ਵਧੀਆ।
ਕੀ ਕੀ ਉਹਦੇ ਚ ਹੈਗਾ? ਉਹ ਦਾਲ ਮੱਖਣੀ ਆ ਗਈ ਜੀ।
ਉਸ ਤੋਂ ਬਾਅਦ ਤੁਹਾਡਾ ਪਨੀਰ ਆ ਜਾਂਦਾ ਆ, ਠੀਕ ਹੈ ਜੀ।
ਹਾਂਜੀ, ਓਕੇ ਜੀ।
ਉਸ ਤੋਂ ਬਾਅਦ ਤੁਹਾਡੀ ਆ ਚਾਂਪ ਆ ਜਾਂਦੀ ਆ, ਗ੍ਰੇਵੀ ਚਾਂਪ।
ਚਾਂਪ ਆ ਗਈ ਜੀ। ਹਾਂਜੀ।
ਉਸ ਤੋਂ ਬਾਅਦ ਚਨਾ ਮਸਾਲਾ ਆ ਜਾਂਦਾ ਜੀ।
ਚਨਾ ਮਸਾਲਾ ਆ ਗਿਆ ਜੀ।
ਉਸ ਤੋਂ ਬਾਅਦ ਮਸ਼ਰੂਮ ਮਟਰ ਆ ਜਾਂਦੇ ਆ।
ਮਸ਼ਰੂਮ ਮਟਰ ਆ ਗਏ ਜੀ।
ਉਸ ਤੋਂ ਬਾਅਦ ਮਨਚੂਰੀਅਨ ਆ ਜਾਂਦਾ ਹੈ।
ਮਨਚੂਰੀਅਨ ਆ ਗਿਆ ਜੀ।
Then ਉਸ ਤੋਂ ਬਾਅਦ ਸਪਰਿੰਗ ਰੋਲ, ਮੋਮੋ, ਸਾਰੇ ਮਿਕਸ ਅਪ ਹੁੰਦਾ ਹੈ।
ਬਸ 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 ਬਸ, ਇੰਨਾ ਕੁਛ, ਕਿਆ ਬਾਤ ਆ, ਮੈਂ ਕਹਿੰਦਾ ਕਿਆ ਬਾਤ।
ਮਿਕਸ ਅਪ ਹੁੰਦਾ ਸਾਰਾ। ਬਿਲਕੁਲ ਸਰ, ਚਿੱਲੀ ਪਟਾਟੋ ਵੀ ਮਿਲਣਗੇ। ਹਾਲੇ ਤਾਂ ਹਾਲੇ ਤਾਂ ਚਾਰ ਆਈਟਮਾਂ ਹੋਰ ਪਈਆਂ, ਉਹ ਤਾਂ ਮੈਂ ਦੱਸਿਆ ਨਹੀਂ।
ਹਾਲੇ ਤੇ ਚਾਰ ਆਈਟਮਾਂ ਹੋਰ ਪਈਆਂ, ਮੈਂ ਕਹਿੰਦਾ ਧੰਨ ਧੰਨ ਕਰਾਈ ਪਈ ਤੁਸੀਂ।
ਜੀ ਜੀ ਜੀ।
ਓਕੇ, ਤੇ ਇਹ ਦੱਸੋ ਜੀ ਕਿ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ?
ਹਾਲੇ ਤਾਂ ਫਿਲਹਾਲ ਦੋ ਤਿੰਨ ਮਹੀਨੇ ਹੋਏ ਆ ਓਪਨ, ਤੇ ਮਸਟ ਵੀ ਵਿਜ਼ਿਟ ਆ, ਰਿਸਪੌਂਸ ਵਧੀਆ ਆ ਰਿਹਾ ਆ, ਵਧੀਆ ਚੱਲ ਰਿਹਾ ਰਿਸਪੌਂਸ।
ਓਕੇ, ਕਿੱਦਾਂ ਚੱਲ ਰਿਹਾ ਕੰਮ ਕਾਰ? ਵਧੀਆ,
ਬਾਕੀ ਤੁਹਾਡੀ ਥੋੜਾ ਹੈਲਪ ਚਾਹੀਦੀ ਹੈ।
ਬਿਲਕੁਲ ਜੀ ਬਿਲਕੁਲ। ਅੱਜ ਕੱਲ Rise and Shine ਹੋਇਆ ਪਿਆ ਚਾਰੇ ਪਾਸੇ, ਰੀਲਾਂ ਬਹੁਤ ਚੱਲ ਰਹੀਆਂ।
ਬਿਲਕੁਲ ਜੀ।
ਮੈਂ ਤੇ ਹੋਰ ਕੋਲ ਇਹਦੇ ਚ ਕੀ ਕੀ ਆਪਣੇ ਕੋਲ ਹੈਗਾ?
ਜੀ,
ਨਾਨ ਵੈਜ ਜੀ।
ਆਪਣੇ ਤੋਂ ਨਾਨ ਵੈਜ ਆ ਜਾਂਦਾ ਹੈ, ਬਟਰ ਚਿਕਨ ਆ ਜਾਂਦਾ ਹੈ, ਇਰਾਨੀ, ਇਹ ਦਾ ਇਰਾਨੀ ਹੈ।
ਆਹ ਕਿਹੜਾ ਚਿਕਨ ਹੈ? ਇਰਾਨੀ ਚਿਕਨ, ਓਕੇ ਜੀ।
ਇਹ ਤੁਹਾਡਾ ਬਟਰ ਚਿਕਨ ਹੈ, ਇਹ ਕੜਾਈ ਚਿਕਨ ਹੈ,
ਆਹ ਬਟਰ ਚਿਕਨ, ਕੜਾਈ ਚਿਕਨ ਹੋ ਗਿਆ।
ਤੇ ਆਪਣੇ ਤੋਂ ਸਨੈਕਸ ਚ ਆਪਣਾ ਚਿੱਲੀ ਚਿਕਨ ਹੈ।
ਓਹੋ, ਆਹਾ, ਤੁਸੀਂ ਕਿਹਦਾ ਨਾਮ ਲੈਤਾ? ਚਿੱਲੀ ਚਿਕਨ ਤਾਂ ਮੇਰਾ ਬਹੁਤ ਜ਼ਿਆਦਾ ਫੇਵਰੇਟ ਆ।
ਆਇਓ ਫੇਰ ਨਵਾਂ ਪਲੇਟ।
ਓਕੇ ਜੀ। ਸੋ ਗਾਇਸ, ਬਹੁਤ ਵਧੀਆ, ਇੱਥੇ ਤੁਸੀਂ ਦੇਖੋ ਚਿਕਨ ਦੇ ਵਿੱਚ ਆਪਾਂ ਨੂੰ ਚਾਰ ਆਈਟਮਾਂ ਮਿਲ ਸਕਦੀਆਂ ਤੇ ਜਿੰਨਾ ਮਰਜ਼ੀ ਖਾਓ, ਜਿੰਨਾ ਮਰਜ਼ੀ ਖਾ ਸਕ ਅੱਛਾ, ਸੈਲਡ ਜਿੰਨਾ ਮਰਜ਼ੀ ਖਾ ਸਕਦੇ।
ਬਾਕੀ ਸੈਲਡ ਵੀ ਹੈਗੇ ਆ, ਜਿੰਨਾ ਮਰਜ਼ੀ ਵਨ ਪਰਸਨ ਆਵੇ,
ਦੇਖ ਲਓ, ਤੁਸੀਂ ਕੈਮਰੇ ਦੇ ਸਾਹਮਣੇ ਕਹਿ ਰਹੇ ਆ, ਜਿੰਨਾ ਮਰਜ਼ੀ, ਭਾਵੇਂ ਵੱਡਾ ਬੰਦਾ ਹੋਵੇ।
ਮੈਂ ਕਿਹਾ ਅਨਲਿਮਟਿਡ ਆਵੇ, ਪੂਰਾ ਦਿਨ ਇੱਥੇ ਬੈਠਾ ਰਵੇ, ਪੂਰਾ ਦਿਨ ਇੱਥੇ ਬੈਠਾ ਰਵੇ,
ਕਿਆ ਬਾਤ ਹੈ! ਮੈਂ ਕਹਿੰਦਾ ਜਨਾਬ, ਆ ਤੇ ਗੱਲਬਾਤ ਆ। ਸਾਰੇ ਆ ਜਾਓ, ਮੈਂ ਕਹਿੰਦਾ ਜਲੰਧਰ ਵਾਲਿਓ, ਸਾਰੇ ਇੱਥੇ ਆ ਕੇ ਬਈਏ ਆਪਾਂ। ਅੱਛਾ, ਹੋਰ ਕੀ ਕੀ ਆਪਣੇ ਕੋਲ ਹੈਗਾ?
ਟੈਨਸ਼ਨ ਨਾ ਲਓ। ਹੋਰ ਸਰ, ਆਪਣੇ ਤੋਂ ਅਲੱਗ ਤੋਂ ਲੈਣਾ ਤੇ ਡਰਿੰਕਸ ਵਗੈਰਾ ਹੈਗੀ ਹੈ, ਪੈਪਸੀ, ਮਰਿੰਡਾ, ਸਾਰਾ ਕੁਝ ਰੱਖੀ ਦੀ ਹੁੰਦੀ ਹੈ ਅਵੇਲੇਬਲ।
ਓਕੇ, ਡਰਿੰਕਸ ਦੇ ਵਿੱਚ ਕੀ ਕੀ ਆ? ਓਕੇ
ਤੇ ਉਸ ਤੋਂ ਬਾਅਦ ਬਰਥਡੇ ਪਾਰਟੀ ਵਾਸਤੇ ਸੈਪਰੇਟ ਹਾਲ ਹੈਗਾ ਆ। ਕਿਸੇ ਨੇ ਬਿਲਕੁਲ, ਉਹ ਦੇਖੋ, ਅੰਗੇਜਮੈਂਟ ਰਿੰਗ ਕਰਨੀ ਹੋਵੇ ਕਿਸੇ ਨੇ, ਜਿੱਦਾਂ ਮਰਜ਼ੀ ਪੂਰਾ ਹੋਲ ਬੁੱਕ ਕਰਨਾ, ਹਾਲੇ ਫ੍ਰੀ ਆਫ ਕੋਸਟ ਆ, ਸਭ ਕੁਝ ਚੱਲ ਰਿਹਾ, ਜਿੱਦਾਂ ਮਰਜ਼ੀ ਆਓ, ਬੁੱਕ ਕਰੋ।
ਓਕੇ, ਬਰਥਡੇ ਪਾਰਟੀ ਵੀ ਕਰਦੇ ਤੁਸੀਂ? ਉਹ ਬੱਲੇ, ਕਿਆ ਬਾਤਾਂ ਜੀ, ਕਿਆ ਬਾਤਾਂ! ਓਕੇ ਜੀ।
ਭਲਾ ਫਿਲਹਾਲ ਪਰਸੋਂ ਚੌਥ ਆਪਣੇ ਸੌ ਬੰਦੇ ਦੀ ਹੋ ਚੁੱਕੀ।
ਅੱਛਾ, ਜੇ ਕਿਸੇ ਨੇ ਮੰਨ ਲਓ ਕੁਝ ਪਰਸਨਲ ਆਰਡਰ ਦੇ ਕੇ ਬਣਾਉਣਾ ਹੋਵੇ, ਬਣਾ ਸਕਦੇ?
ਉਹ ਵੀ ਆਪਸ਼ਨ ਹੈਗੀ ਆ। ਪੂਰਾ ਮੈਨੂ ਦੇਖੋ, ਇੱਕ, ਦੋ ਤੇ ਤਿੰਨ ਪੇਜਾਂ ਦਾ ਕੱਲਾ ਮੈਨੂ ਆ, ਟੋਟਲ ਛੇ ਪੇਜ ਦਾ ਸਾਰਾ।
ਓਕੇ ਜੀ। ਓਕੇ,
ਇੰਡੀਅਨ ਲੈ ਲਓ, ਕੰਟੀਨੈਂਟਲ ਲੈ ਲਓ।
ਤੇ ਜੇ ਮੰਨ ਲਓ ਬਰਥਡੇ ਬਰਥਡੇ ਪਾਰਟੀ ਦੇ ਵਿੱਚ ਕੀ ਕੀ ਹੁੰਦਾ
ਬਰਥਡੇ ਪਾਰਟੀ 'ਚ ਮੋਸਟਲੀ ਜੋ ਵੀ ਸਾਡੇ ਇਸ ਟਾਈਮ ਹਾਲੇ ਹੋਈਆਂ ਆ ਤੇ ਕਸਟਮਰ ਆਂਦੇ ਤੇ ਬਫੇ ਹੀ ਰੈਕਮੈਂਡ ਕਰਦੇ ਆਪਣੇ ਆਪ ਨੂੰ, ਕਿਉਂਕਿ ਉਹਨਾਂ ਨੂੰ ਸਸਤਾ ਪੈਂਦਾ, ਕਿਉਂਕਿ ਉਹਨਾਂ ਨੂੰ ਆਈਟਮ ਇੰਨੀਆਂ ਮਿਲ ਰਹੀਆਂ ਉਹਨਾਂ ਨੂੰ ਖਾਣ ਨੂੰ।
ਜੀ? ਓਕੇ, ਤੇ ਕੇਕ ਵਗੈਰਾ ਉਹਨਾਂ ਦਾ ਆਪਣਾ ਹੁੰਦਾ?
ਕੇਕ ਆਪਾਂ ਅਗਰ ਜਿੱਦਾਂ ਕਿ ਜ਼ਿਆਦਾ ਵੱਡੀ ਪਾਰਟੀ ਹੋਵੇ ਤੇ ਆਪਾਂ ਖੁਦ ਪ੍ਰੋਵਾਈਡ ਕਰ ਦਈਦਾ ਕੇਕ।
ਓਕੇ ਜੀ, ਓਕੇ ਜੀ। ਸੋ ਗਾਇਸ, ਬਹੁਤ ਹੀ ਮੈਨੂੰ ਤੇ ਵਧੀਆ ਲੱਗਾ ਤੇ ਤੁਸੀਂ ਸਾਰੀਆਂ ਜਿਹੜੀਆਂ ਵੀ ਇੱਥੇ ਆਈਟਮ ਹੈਗੀਆਂ ਤੁਸੀਂ ਚੈੱਕ ਕਰ ਲਈਆਂ, ਕਿੰਨਾ ਵਧੀਆ। ਤੇ ਮੈਂ ਪਰਸਨਲੀ ਖਾ ਕੇ ਦੇਖਿਆ ਤੇ ਮੈਨੂੰ ਬਹੁਤ ਹੀ ਟੇਸਟੀ ਲੱਗਾ। ਤੇ ਅੱਜ ਤੁਹਾਨੂੰ ਹਾਲ ਵੀ ਦਿਖਾਉਣੇ ਆ ਜਿਹੜਾ ਇਹਨਾਂ ਦਾ ਹਾਲ ਆ। ਅੱਛਾ, ਇਹ ਹਾਲ ਆ ਜੀ ਕਿੱਟੀ ਪਾਰਟੀ ਦਾ।
ਬਿਲਕੁਲ ਬਿਲਕੁਲ। ਬਾਕੀ ਇਹਨੂੰ ਡੈਕੋਰੇਟ ਕਰਨਾ, ਡੈਕੋਰੇਟ ਵੀ ਹੋ ਜਾਏਗਾ ਉਸ ਟਾਈਮ ਤੇ, ਕੋਈ ਇਸ਼ੂ ਨਹੀਂ ਹੈ।
ਓਕੇ, ਅੱਛਾ,
ਬਾਕੀ ਜਿੰਨੇ ਬੰਦੇ ਇੱਥੇ, ਬਲਕਿ ਪੂਰੇ ਏਰੀਆ 'ਚ ਪੰਜਾਹ ਬੰਦੇ ਸੀਟਿੰਗ ਆਰਾਮ ਨਾਲ।
ਓਕੇ, ਪੱਚੀ ਅੰਦਰ ਤੇ ਪੱਚੀ ਬਾਹਰ, ਪੰਜਾਹ ਬੰਦੇ ਦੀ ਤੁਸੀਂ ਸਿਟਿੰਗ ਕਰਦੇ ਹੋ ਚੁੱਕੀ ਹੈ ਜਿਹੜੀ।
ਬਿਲਕੁਲ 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 ਹੋ ਚੁੱਕੀ ਹੈ, ਹੋ ਹੋ ਚੁੱਕੀ ਹੈ।
ਓਕੇ, ਜੇ ਬਰਥਡੇ ਪਾਰਟੀ ਦੇ ਵਿੱਚ ਜਾਂ ਕਿੱਟੀ ਪਾਰਟੀ, ਕੋਈ ਵੀ ਪਾਰਟੀ ਆ, ਉਹਦੇ ਵਿੱਚ ਤੁਸੀਂ ਇਹ ਮੰਨ ਲਓ ਅਰੇਂਜਮੈਂਟ ਕੋਈ ਕਰ ਰਿਹਾ ਤੇ ਕਿੰਨੇ ਕੁ, ਮੰਨ ਲਓ ਸੌ ਬੰਦੇ ਦਾ, ਪੰਜਾਹ ਬੰਦੇ ਦਾ ਹੁੰਦਾ?
ਪੰਜਾਬ ਕੋਈ ਨਾ, ਜਿੰਨੇ ਦਾ ਕਹੋਗੇ ਆਪਾਂ ਉਹਨੇ ਦਾ ਕਰਕੇ ਦੇਵਾਂਗੇ ਤੁਹਾਨੂੰ,
ਜੇ ਮੰਨ ਲਓ ਸੌ ਬੰਦੇ ਦਾ ਹੋਵੇ, ਕਿੱਦਾਂ ਕਰੋਗੇ ਅਰੇਂਜਮੈਂਟ?
ਹੋ ਜਾਏਗਾ। ਸਾਡੇ ਤੇ ਡਿਪੈਂਡ ਆ, ਆਪਾਂ ਤੁਹਾਨੂੰ ਚਾਹੀਦਾ ਆਪਾਂ ਕਰਕੇ ਦੇਵਾਂਗੇ।
ਓਕੇ ਜੀ, ਤੁਸੀਂ ਤੁਸੀਂ ਡੈਕੋਰੇਸ਼ਨ ਦੇਖੋ ਕਿੰਨੀ ਪਿਆਰੀ ਆ ਤੇ ਸਿਟਿੰਗ ਪਲਾਨ ਵੀ ਬਹੁਤ ਵਧੀਆ।
ਹਾਲੇ ਫਿਲਹਾਲ ਬਰਥਡੇ ਸੈਲੀਬ੍ਰੇਟ ਹੋਇਆ ਸੀ।
ਦੇਖੋ, ਸਾਡੀ ਫੈਮਿਲੀ ਬੈਠੀ ਹੋਈ ਆ ਤੇ ਅਸੀਂ ਇੰਜੋਏ ਕਰ ਰਹੇ ਆ।
ਬਿਲਕੁਲ,
ਤੇ ਇੱਥੇ ਮੈਂ ਕਹਿੰਦਾ ਏਸੀ ਲੱਗਾ ਹੈ ਬਿਲਕੁਲ, ਤੁਸੀਂ ਸੈਪਰੇਟ ਆਪਣੀ ਫੈਮਿਲੀ ਦੇ ਨਾਲ ਆਓ ਤੇ ਬੈਠੋ, ਜਿੰਨਾ ਟਾਈਮ ਮਰਜ਼ੀ ਬੈਠ ਕੇ ਖਾ ਸਕਦੇ, ਜਿੰਨਾ ਮਰਜ਼ੀ ਖਾ ਸਕਦੇ ਆ, ਅਨਲਿਮਟਿਡ ਫੂਡ ਇੱਥੇ ਖਾਓ। ਤੇ ਇਹ ਹੈਗਾ ਜੀ Rise and Shine Buffet, veg and non veg ਸਾਰਾ ਕੁਝ ਤੁਹਾਨੂੰ ਇੱਥੇ ਮਿਲੇਗਾ। Birthday party, kitty party, hall ਜਿਹੜਾ ਹੈ ਉਹ ਬਿਲਕੁਲ ਅਵੇਲੇਬਲ ਆ। ਬੁਕਿੰਗ ਸਕਰੀਨ ਤੇ ਨੰਬਰ ਚੱਲ ਰਿਹਾ, ਜੇਕਰ ਤੁਸੀਂ ਬੁਕਿੰਗ ਕਰਨੀ ਆ, ਕੁਝ ਵੀ ਕਰਨਾ ਹੈ, ਸਕਰੀਨ ਦੇ ਉੱਤੇ ਨੰਬਰ ਆ ਰਿਹਾ, ਉਸ ਨੰਬਰ ਤੇ ਕਾਲ ਕਰ ਸਕਦੇ ਆ, WhatsApp ਕਰ ਸਕਦੇ ਆ, ਕੋਈ ਵੀ ਲੋਕੇਸ਼ਨ ਮੰਗਾ ਸਕਦੇ ਆ।
ਟਮਾਟਰ,
Zomato ਤੇ ਵੀ ਅਵੇਲੇਬਲ ਆ, ਤੁਸੀਂ Zomato ਤੇ ਵੀ ਆਰਡਰ ਕਰ ਸਕਦੇ ਆ। ਉੱਥੇ ਪੂਰਾ ਮੈਨੂ ਕਾਰਡ ਜਿਹੜਾ ਰਾਈਜ਼ ਐਂਡ ਸ਼ਾਈਨ ਬਫੇ ਦਾ ਖੁੱਲ ਜਾਏਗਾ ਤੇ ਉੱਥੇ ਵੀ ਤੁਸੀਂ ਆਪਣਾ ਆਰਡਰ ਪਾ ਸਕਦੇ ਆ। ਤੇ ਬ੍ਰਦਰ, ਹੁਣ ਜੇਕਰ ਅਸੀਂ ਸਾਰਾ ਕੁਝ ਦੇਖ ਲਿਆ, ਮੈਂ ਕਹਿੰਦਾ ਪਰਫੈਕਟ ਆ, ਕਿਸੇ ਵੀ ਚੀਜ਼ ਦੀ ਕਮੀ ਨਹੀਂ।
ਬਿਲਕੁਲ।
ਜੋ ਸੁਣਿਆ ਸੀ, ਜੋ ਅਸੀਂ ਲੋਕਾਂ ਤੋਂ ਸੁਣਿਆ ਸੀ, ਬਿਲਕੁਲ ਓਕੇ ਰਿਪੋਰਟ ਆ ਜੀ। ਹੁਣ ਤੁਸੀਂ ਦੱਸੋ ਵੀ ਆਉਣਾ ਕਿੱਥੇ ਆ?
ਆਉਣਾ ਆਪਣਾ ਹੈਗਾ ਪਠਾਨਕੋਟ ਚੌਂਕ, near HP Hospital, ਉਹਦੇ ਬਿਲਕੁਲ ਨਾਲ ਹੈ।
Pathankot bypass. okay ਜੀ। ਅੱਛਾ ਜੀ।
ਬਿਲਕੁਲ।
ਓਕੇ ਓਕੇ
ਉੱਥੇ ਤੁਸੀਂ ਆ ਕੇ ਰਾਈਸ ਐਂਡ ਸ਼ਾਈਨ ਬਫੇਟ ਵਾਲਾ ਲੋਕੇਸ਼ਨ ਤੁਸੀਂ ਗੂਗਲ ਤੇ ਵੀ ਸਰਚ ਕਰੋਗੇ, ਆ ਜਾਓਗੇ।
ਓਕੇ, ਤੇ ਜੇ ਮੰਨ ਲਓ ਕਿਸੇ ਨੇ ਕੋਈ ਮੰਨ ਲਓ ਬੁਕਿੰਗ ਕਰਾਉਣੀ ਹੈ, ਕਿੰਨੇ ਦਿਨ ਪਹਿਲਾਂ ਤੁਹਾਡੇ ਕੋਲ ਬੁਕਿੰਗ ਕਰਾਵੇ?
ਇੱਕ ਦੋ ਦਿਨ ਪਹਿਲਾਂ ਦੱਸ ਦੇ, ਕੋਈ ਇਸ਼ੂ ਨਹੀਂ,
ਓਕੇ, ਇੱਕ ਦੋ ਦਿਨ ਤੁਸੀਂ ਅਰੇਂਜਮੈਂਟ ਜਿਹੜੇ ਕਰ ਸਕਦੇ ਹੋ, ਡੇ ਵੀ ਕਰ ਸਕਦੇ, ਨਾਈਟ ਵੀ ਕਰ ਸਕਦੇ।
ਕਰ ਕਰ ਸਕਦੇ ਹਾਂ। ਬਿਲਕੁਲ ਬਿਲਕੁਲ, ਬਾਰਾਂ ਤੋਂ ਲੈ ਕੇ ਮਾਰਨਿੰਗ ਗਿਆਰਾਂ ਵਜੇ ਤੱਕ ਰਾਤ ਦੇ ਓਪਨ ਰਹਿੰਦਾ ਹੈ।
ਓਕੇ
ਉਹਦੇ ਵਿੱਚ ਵਿੱਚ ਜੋ ਵੀ ਤੁਸੀਂ ਪਾਰਟੀ ਕਰਨੀ ਹੈ, ਕਿਟੀ ਪਾਰਟੀ, ਜੋ ਵੀ ਬਰਥਡੇ ਸੈਲੀਬ੍ਰੇਟ ਕਰਨਾ, ਕਰ ਸਕਦੇ ਹੋ ਆ ਕੇ।
ਓਕੇ, ਜੇ ਮੰਨ ਲਓ ਕਿਸੇ ਨੇ ਦਸ ਦਸ ਬਾਰਾਂ ਬੰਦਿਆਂ ਦਾ ਖਾਣਾ ਘਰੇ ਮੰਗਵਾਉਣਾ ਹੋਵੇ ਬਫੇ, ਕੀ ਇਦਾਂ ਦੀ ਕੋਈ ਹੈ ਅਵੇਲੇਬਲ ਸਰਵਿਸ?
ਉਹਦੇ ਵਾਸਤੇ ਵੀ ਹੈਗਾ ਆਪਣੇ ਤੋਂ।
ਕੀ ਹੈ?
ਇਹਦੇ ਵਿੱਚ ਤੁਸੀਂ ਪੈਕ ਕਰਾ ਸਕਦੇ ਹੋ, ਕੋਈ ਵੀ ਆਪਣੇ ਮਨਪਸੰਦ ਦੀਆਂ ਆਈਟਮਾਂ ਪੈਕ ਕਰਾ ਸਕਦੇ ਹੋ।
ਬਿਲਕੁਲ।
ਤੁਹਾਨੂੰ ਫੋਨ ਕਰ ਦਿਓ, ਤੁਹਾਨੂੰ ਇਹ ਫੋਨ ਕਰ ਦਿਓ, ਮੋਸਟ ਬੈਟਰ ਹੈ।
ਓਕੇ, ਤੁਹਾਨੂੰ WhatsApp ਕਰਨਾ ਹੈ ਕਿ ਫੋਨ ਕਰਨਾ ਹੈ? WhatsApp ਵੀ ਕਰ। ਓਕੇ, ਜੇ WhatsApp ਤੇ ਸਾਰੀ ਆਈਟਮ ਦੇ ਨਾਮ ਲਿਖ ਕੇ ਤੁਹਾਨੂੰ ਕਰ ਦਿੱਤਾ ਜਾਵੇ, ਰਿਸਪੌਂਸ ਕਿੰਨੇ ਟਾਈਮ 'ਚ ਮਿਲੂਗਾ?
WhatsApp ਵੀ ਕਰ ਸਕਦੇ ਹੋ, ਫੋਨ ਵੀ ਕਰ ਸਕਦੇ ਹੋ, ਕੋਈ ਇਸ਼ੂ ਨਹੀਂ। ਪੰਜ ਮਿੰਟ।
ਪੰਜ ਮਿੰਟ 'ਚ ਰਿਸਪੌਂਸ ਦਓਗੇ।
ਬਿਲਕੁਲ।
ਤੇ ਡਿਲੀਵਰੀ ਕਿੱਦਾਂ ਹੋਊਗੀ?
ਡਿਲੀਵਰੀ ਵਾਸਤੇ ਤੁਸੀਂ ਤੁਹਾਨੂੰ ਕਾਲਿੰਗ ਤੇ ਗੱਲ ਹੋ ਜਾਏਗੀ, ਜੇ ਤਾਂ ਨੀਅਰ ਅਬਾਊਟ ਹੋਗੀ ਤਾਂ ਉਸੇ ਟਾਈਮ ਹੋ ਜਾਏਗੀ।
ਓਕੇ, ਜੇ ਕਿੰਨੇ ਬੰਦੇ ਹੋਣ ਤਾਂ ਤੁਸੀਂ ਕਿੰਨੀਆਂ ਪਲੇਟਾਂ ਹੋਣ ਤੇ ਤੁਸੀਂ ਜਿਹੜੀ ਡਿਲੀਵਰੀ ਕਰਦੇ?
ਮੈਕਸਿਮਮ ਦਸ ਪੰਦਰਾਂ ਪਲੇਟਾਂ ਦਾ ਹੋਣ ਮੈਕਸਿਮਮ।
ਓਕੇ ਜੀ, ਮੈਕਸਿਮਮ ਜੇ ਦਸ ਪੰਦਰਾਂ ਤੁਹਾਡੇ ਕੋਲ ਆਰਡਰ ਹੈਗੇ ਆ ਤੇ ਤੁਸੀਂ ਇਹ ਤੁਹਾਡੇ ਘਰ ਵੀ ਤੁਹਾਨੂੰ ਅਵੇਲੇਬਲ ਕਰਵਾ ਸਕਦੇ ਆ। ਸੋ ਬਹੁਤ ਵਧੀਆ ਇਹਨਾਂ ਦੀ ਸਰਵਿਸ ਆ। ਤੇ ਮੈਂ ਸਾਰੇ ਜਿੰਨੇ ਵੀ ਗਾਇਸ ਤੁਸੀਂ ਦੇਖ ਰਹੇ ਆ, ਮੈਂ ਜ਼ਰੂਰ ਤੁਹਾਨੂੰ ਸਾਰਿਆਂ ਨੂੰ ਕਹਿੰਦਾ ਕਿ ਤੁਸੀਂ ਵਿਜ਼ਿਟ ਇੱਕ ਵਾਰ ਜ਼ਰੂਰ ਕਰਿਓ ਤੇ ਆ ਕੇ ਦੇਖੋ ਕਿ ਇਹਨਾਂ ਦਾ ਟੇਸਟ ਕੀ ਆ। ਸੋ ਤੁਸੀਂ ਸਭ ਕੁਝ ਦੇਖ ਲਿਆ ਆ, ਸਭ ਕੁਝ ਵਧੀਆ ਆ ਇੱਥੇ। ਤੇ ਆਪਾਂ ਜਿੰਨੇ ਵੀ ਇੱਥੇ ਕਸਟਮਰ ਵੀ ਦੇਖੋ ਜਿਹੜੇ ਖੜੇ ਹੋਏ ਆ, ਤੇ ਬਹੁਤ ਵਧੀਆ ਇੱਥੇ ਲੋਕਾਂ ਦਾ ਰਿਸਪੌਂਸ ਮਿਲਦਾ ਹੈ। ਕਹਿੰਦੇ ਕਿ ਗੁੱਡ ਕੁਆਲਿਟੀ ਇਹਨਾਂ ਦੇ ਖਾਣੇ ਦੀ, ਫੂਡ ਦੀ। ਤੇ ਜ਼ੋਮੈਟੋ ਤੇ ਆਲ ਅਵੇਲੇਬਲ ਹੈਗਾ ਤੇ ਜਰੂਰ ਇੱਥੇ ਵਿਜ਼ਿਟ ਕਰਿਓ। ਓਕੇ ਜੀ, ਵੀਡੀਓ ਦੇ ਨਾਲ ਤੁਸੀਂ ਬਣੇ ਆ, thank you. ਤੇ ਸਾਡੇ ਚੈਨਲ ਤੇ ਨਵੇਂ ਆਏ, ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਕੌਣ ਕੌਣ ਰਾਈਜ਼ ਐਂਡ ਸ਼ਾਈਨ ਦੇ ਵਿੱਚ ਪਹੁੰਚ ਚੁੱਕਿਆ ਤੇ ਕਿੰਨੇ ਕਿੰਨੇ ਪਹੁੰਚਣ ਦਾ ਪਲਾਨ ਬਣਾ ਲਿਆ। ਕਮੈਂਟ ਜਰੂਰ ਕਰ ਦਿਓ ਜੀ।